ਕੁਝ ਦਿਨਾਂ ਦੀ ਗੱਲ ਹੈ, ਇੱਕ ਆਦਮੀ ਮਿਲਿਆ ਤੇ ਕਹਿਣ ਲੱਗਾ, ਬਾਬਾ ਜੀ ਮੈਂ ਬਹੁਤ ਦੁਖੀ ਹਾਂ, ਕੀ ਕਰਾਂ, ਮੈਂ ਤੇ ਬਹੁਤ ਜ਼ਿਆਦਾ ਦੁਖੀ ਹਾਂ, ਕਿੱਧਰ ਨੂੰ ਜਾਵਾਂ? ਮੈਂ ਕਿਹਾ, ਤੈਨੂੰ ਪਤਾ ਹੈ ਤੂੰ ਦੁਖੀ ਕਿਉਂ ਹੈ, ਤੇਰੇ ਦੁੱਖਾਂ ਦਾ ਕਾਰਨ ਕੀ ਹੈ? ਕਹਿਣ ਲੱਗਾ, ਇਹ ਤੇ ਮੈਨੂੰ ਪਤਾ ਨਹੀਂ, ਪਰ ਮੈਂ ਦੁਖੀ ਬਹੁਤ ਹਾਂ, ਬਹੁਤ ਜ਼ਿਆਦਾ ਦੁਖੀ ਹਾਂ। ਮੈਨੂੰ ਇੰਜ ਲੱਗਦਾ ਵੀ ਜਿਵੇਂ ਸਭ ਤੋਂ ਵੱਧ ਦੁਖੀ ਮੈਂ ਹੋਵਾਂ, ਰੱਬ ਨੇ ਸਾਰੇ ਦੁੱਖ ਹੀ ਮੇਰੇ ਜ਼ਿੰਦਗੀ ਵਿੱਚ ਲਿਖ ਦਿੱਤੇ। ਮੈਂ ਕਿਹਾ, ਭਲੇ ਮਾਨਸਾ, ਇਹ ਭੁਲੇਖਾ ਹਰ ਇੱਕ ਆਦਮੀ ਨੂੰ ਹੈ। ਮੈਂ ਇੱਕ ਉਦਾਹਰਨ ਦਿੱਤੀ, ਮੈਂ ਕਿਹਾ ਇੱਕ ਕਾਂ ਨੇ ਜਦੋਂ ਇੱਕ ਬਤਖ ਨੂੰ ਦੇਖਿਆ ਤੇ ਉਹਦੇ ਕੋਲ ਜਾ ਕੇ ਕਹਿਣ ਲੱਗਾ ਵੀ ਤੂੰ ਬਹੁਤ ਸੋਹਣੀ, ਚਿੱਟਾ ਰੰਗ ਤੇਰਾ, ਸਾਰੇ ਤੈਨੂੰ ਪਿਆਰ ਕਰਦੇ, ਮੇਰਾ ਰੰਗ ਕਾਲਾ, ਮੇਰੀ ਤੇ ਆਵਾਜ਼ ਸੁਣਨ ਵਾਸਤੇ ਕੋਈ ਤਿਆਰ ਨਹੀਂ। ਉਹ ਬਤਖ ਕਹਿਣ ਲੱਗੀ ਵੀ ਇਹ ਭੁਲੇਖਾ ਮੈਨੂੰ ਵੀ ਸੀ ਕਿ ਮੈਂ ਬਹੁਤ ਸੋਹਣੀ ਆ, ਪਰ ਮੇਰਾ ਭੁਲੇਖਾ ਉਦੋਂ ਦੂਰ ਹੋ ਗਿਆ ਜਦੋਂ ਮੈਂ ਦੋ ਰੰਗੇ ਤੋਤੇ ਨੂੰ ਦੇਖਿਆ। ਵੀ ਤੋਤੇ ਵਿੱਚ ਦੋ ਰੰਗ, ਮੈਂ ਤੇ ਕੱਲੀ ਚਿੱਟੀ, ਤੋਤਾ ਮੇਰੇ ਨਾਲੋਂ ਵੱਧ ਖੁਸ਼। ਉਹ ਕਾਂ ਤੋਤੇ ਨੂੰ ਜਾ ਕੇ ਕਹਿਣ ਲੱਗਾ ਵੀ ਤੂੰ ਬਹੁਤ ਖੁਸ਼ ਏਂ। ਤੇ ਤੋਤਾ ਕਹਿਣ ਲੱਗਾ, ਇਹ ਭੁਲੇਖਾ ਮੇਰੇ ਮਨ ਵਿੱਚ ਵੀ ਬੜੇ ਚਿਰ ਦਾ ਸੀ, ਪਰ ਜਦੋਂ ਮੈਂ ਮੋਰ ਨੂੰ ਦੇਖਿਆ, ਉਹਦੇ ਵਿੱਚ ਇੰਨੇ ਰੰਗ, ਦੁਨੀਆ ਉਹਨੂੰ ਦੇਖਣਾ ਪਸੰਦ ਕਰਦੀ ਏ, ਦੁਨੀਆ ਉਹਦੇ ਖੰਭਾਂ ਨੂੰ ਸਾਂਭ ਸਾਂਭ ਰੱਖਦੀ ਏ। ਕਾਂ ਫਿਰ ਮੋਰ ਕੋਲ ਜਾ ਕੇ ਪੁੱਛਣ ਲੱਗਾ ਵੀ ਤੂੰ ਬੜਾ ਖੁਸ਼ ਏਂ। ਬੜੇ ਲੋਕ ਉਹਨੂੰ ਦੇਖ ਰਹੇ ਸੀ ਮੋਰ ਨੂੰ ਪੈਲ ਪਾਉਂਦੇ ਨੂੰ। ਜਦੋਂ ਲੋਕ ਆਸੇ-ਪਾਸੇ ਹੋਏ ਤੇ ਕਾਂ ਨੇ ਜਾ ਕੇ ਮੋਰ ਨੂੰ ਸਵਾਲ ਕੀਤਾ ਵੀ ਤੂੰ ਬੜਾ ਖੁਸ਼ ਏਂ, ਹਜ਼ਾਰਾਂ ਲੋਕ ਤੈਨੂੰ ਆ ਕੇ ਦੇਖਦੇ ਨੇ, ਤੇਰੇ ਖੰਭਾਂ ਨੂੰ ਸਾਂਭ ਸਾਂਭ ਰੱਖਦੇ ਨੇ। ਤੇ ਮੋਰ ਕਹਿਣ ਲੱਗਾ, ਇਹ ਭੁਲੇਖਾ ਮੈਨੂੰ ਬੜੇ ਚਿਰ ਦਾ ਸੀ ਵੀ ਮੈਂ ਬੜਾ ਖੁਸ਼ ਹਾਂ, ਹਜ਼ਾਰਾਂ ਲੋਕ ਮੇਰੇ ਕੋਲ ਆਉਂਦੇ ਨੇ, ਪਰ ਮੈਂ ਇਸ ਚਿੜੀਆ ਘਰ ਵਿੱਚ ਦੇਖ ਲਾ ਕਿੰਨੇ ਚਿਰ ਦਾ ਰਹਿ ਰਿਹਾ, ਕਿੰਨੇ ਪੰਛੀ ਜਾਨਵਰ ਇਸ ਚਿੜੀਆ ਘਰ ਵਿੱਚ ਨੇ, ਪਰ ਜਦੋਂ ਕਾਂ ਮੈਂ ਤੇਰੇ ਵੱਲ ਵੇਖਦਾ ਤੂੰ ਬੜਾ ਚੰਗਾ ਆ, ਇੱਥੇ ਮੈਂ ਤੇ ਕੈਦ ਵਿੱਚ ਫਸਿਆ, ਤੂੰ ਤੇ ਆਜ਼ਾਦ ਏਂ, ਜਿੱਥੇ ਮਰਜ਼ੀ ਉਡਾਰੀ ਮਾਰਨਾ ਬਹਿ ਜਾਂਦਾ, ਜਿੱਥੇ ਤੇਰਾ ਦਿਲ ਕਰਦਾ ਉੱਥੇ ਜਾ ਕੇ ਚਲਾ ਜਾਂਦਾ, ਅਸੀਂ ਤੇ ਕੈਦ ਹਾਂ, ਸਾਡੇ ਨਾਲੋਂ ਵੱਧ ਸੁਖੀ ਤੂੰ ਏਂ, ਖੁਸ਼ ਤੂੰ ਏਂ। ਕਾਂ ਦੇ ਮਨ ਦਾ ਭੁਲੇਖਾ ਦੂਰ ਹੋ ਗਿਆ। ਇਹ ਭੁਲੇਖਾ ਅੱਜ ਸਾਡੇ ਸਾਰਿਆਂ ਦੇ ਮਨ ਦਾ ਹੈ। ਬੰਦਾ ਇਹ ਕਹਿੰਦਾ ਵੀ ਮੈਂ ਬਹੁਤ ਦੁਖੀ ਹਾਂ, ਜਿਹੜਾ ਪੈਦਲ ਤੁਰਿਆ ਜਾ ਰਿਹਾ ਉਹ ਸਾਈਕਲ ਵਾਲੇ ਨੂੰ ਦੇਖ ਕੇ ਦੁਖੀ ਏ ਵੀ ਮੈਂ ਪੈਦਲ ਜਾ ਰਿਹਾ, ਇਹਦੇ ਕੋਲ ਸਾਈਕਲ ਏ। ਤੇ ਸਾਈਕਲ ਵਾਲਾ ਅੱਗੋਂ ਮੋਟਰਸਾਈਕਲ ਵਾਲੇ ਨੂੰ ਦੇਖ ਕੇ ਦੁਖੀ ਏ ਵੀ ਮੈਂ ਸਾਰਾ ਦਿਨ ਲੱਤਾਂ ਪੈਡਲ ਮਾਰਦਾ ਤੇ ਸਾਈਕਲ ਚੱਲਦਾ, ਇਹ ਤੇ ਮੋਟਰਸਾਈਕਲ ਤੇ ਜਾ ਰਿਹਾ, ਇਹ ਵੱਧ ਸੁਖੀ। ਤੇ ਮੋਟਰਸਾਈਕਲ ਵਾਲਾ ਅੱਗੇ ਗੱਡੀ ਵਾਲੇ ਨੂੰ ਦੇਖ ਕੇ ਦੁਖੀ ਏ ਵੀ ਇਹ ਇਹਦੇ ਕੋਲ ਵੱਧ ਸੁੱਖ ਏ ਤੇ ਗੱਡੀ ਵਿੱਚ ਆਰਾਮ ਨਾਲ ਬਹਿੰਦਾ ਤੇ ਆਪਣੇ ਟਿਕਾਣੇ ਤੇ ਪਹੁੰਚ ਜਾਂਦਾ। ਹੁਣ ਗੱਡੀ ਵਾਲਾ ਅੱਗੇ ਵੱਡੀ ਗੱਡੀ ਵਾਲੇ ਨੂੰ ਦੇਖ ਕੇ ਦੁਖੀ ਹੋਇਆ ਪਿਆ, ਉਹ ਕਹਿੰਦਾ ਮੇਰੇ ਨਾਲੋਂ ਵੱਧ ਸੁਖੀ ਲੋਕ ਨੇ, ਕਈ ਜਹਾਜ਼ਾਂ ਤੇ ਘੁੰਮਦੇ ਨੇ, ਆਪਣੇ ਜਹਾਜ਼ ਨੇ। ਬਸ ਗੁਰਮੁਖੋ, ਇਹ ਦੁੱਖ ਹਰ ਇੱਕ ਬੰਦੇ ਦੇ ਅੰਦਰ ਟਿਕਿਆ ਹੋਇਆ। ਜਦੋਂ ਬੰਦਾ ਇਹ ਦੇਖ ਲੈਂਦਾ ਵੀ ਮੇਰੇ ਕੋਲ ਕੁਝ ਨਹੀਂ, ਰੱਬ ਨੇ ਇਹਨੂੰ ਸਭ ਕੁਝ ਦਿੱਤਾ, ਉਦੋਂ ਬੰਦਾ ਦੁਖੀ ਹੁੰਦਾ। ਗੁਰਮੁਖੋ, ਹਰ ਜੀਵਨ ਦੀ ਅਵਸਥਾ ਵਿੱਚ ਪਰਮਾਤਮਾ ਦਾ ਸ਼ੁਕਰ ਕਰੋ। ਜੋ ਕੁਝ ਵੀ ਰੱਬ ਨੇ ਤੁਹਾਨੂੰ ਦਿੱਤਾ ਹੈ ਉਹ ਬਹੁਤ ਚੰਗਾ ਦਿੱਤਾ ਹੈ। ਜੇ ਤੁਹਾਡੇ ਪੈਰ ਨੰਗੇ ਨੇ ਨਾ, ਤੁਸੀਂ ਨੰਗੇ ਪੈਰ ਤੁਰ ਰਹੇ ਹੋ ਤੇ ਤਾਂ ਵੀ ਰੱਬ ਦਾ ਸ਼ੁਕਰ ਕਰੋ। ਉਹ ਵੀ ਤੇ ਲੋਕ ਨੇ ਜਿਨ੍ਹਾਂ ਕੋਲ ਪੈਰ ਹੀ ਹੈ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਕੋਲ ਪੈਰ ਹੀ ਨਹੀਂ, ਲੱਤਾਂ ਪੈਰਾਂ ਦੇ ਨਾਲ ਆਪਣੇ ਸਰੀਰ ਤੇ ਖੜੇ ਨਹੀਂ ਹੋ ਸਕਦੇ, ਤੁਰ ਫਿਰ ਨਹੀਂ ਸਕਦੇ, ਉਸ ਰੱਬ ਦਾ ਸ਼ੁਕਰ ਕਰਿਆ ਕਰੋ। ਇਹ ਨਾ ਕਿਹਾ ਕਰੋ ਵੀ ਮੇਰੇ ਕੋਲ ਇੱਕ ਦੋ ਕਮਰੇ, ਉਹਨੇ ਵੱਡੀ ਕੋਠੀ ਪਾਈ, ਵੱਡੀ ਕੋਠੀ ਵਾਲਾ ਅੱਗੇ ਕਿਸੇ ਦੇ ਮਹਿਲ ਨੂੰ ਦੇਖ ਕੇ ਦੁਖੀ ਹੋਇਆ। ਇਸ ਲਈ ਜ਼ਿੰਦਗੀ ਦਾ ਆਨੰਦ ਮਾਣੋ। ਜੋ ਤੁਹਾਡੇ ਕੋਲ ਹੈ, ਰੱਬ ਨੇ ਸਭ ਕੁਝ ਤੁਹਾਨੂੰ ਦਿੱਤਾ ਹੈ, ਸਹੀ ਸਲਾਮਤ ਹੈ ਤੇ ਉਹਦਾ ਸ਼ੁਕਰ ਕਰੋ। ਬਹੁਤਿਆਂ ਕੋਲ ਇਹ ਵੀ ਨਹੀਂ ਜੋ ਤੁਹਾਡੇ ਕੋਲ ਹੈ। ਬੰਦਾ ਬਸ ਆਪਣੇ ਆਪ ਅੰਦਰੋਂ ਦੁਖੀ ਹੋਈ ਜਾ ਰਿਹਾ ਹੈ। ਇਹਦੇ ਦੁੱਖਾਂ ਦਾ ਕਾਰਨ ਇਹਦੇ ਮਨ ਦਾ ਨਾ ਟਿਕਣਾ ਹੈ। ਮਨ ਕਿਸੇ ਵੀ ਹਾਲਤ ਵਿੱਚ ਟਿਕਦਾ ਨਹੀਂ, ਰੱਬ ਨੂੰ ਉਲਾਂਭੇ ਦੇਈ ਜਾ ਰਿਹਾ, ਦੂਜੇ ਨੂੰ ਖਾਂਦਾ ਦੇਖ ਕੇ ਆਪ ਦੁਖੀ ਹੋਈ ਜਾ ਰਿਹਾ। ਸ਼ੁਕਰ ਕਰਿਆ ਕਰੋ ਉਸ ਪਰਮਾਤਮਾ ਦਾ ਜਿੱਥੇ ਉਹਨੇ ਰੱਖਿਆ। ਸਾਡੇ ਦੁੱਖਾਂ ਦਾ ਕਾਰਨ ਸਾਡੇ ਮਨ ਦਾ ਨਾ ਟਿਕਣਾ ਸਭ ਤੋਂ ਵੱਡਾ ਕਾਰਨ ਇਹ ਆ, ਹੋਰ ਕੋਈ ਬਹੁਤਾ ਵੱਡਾ ਕਾਰਨ ਨਹੀਂ। ਸਾਡੇ ਤੋਂ ਥੱਲੇ ਵੀ ਬਹੁਤ ਲੋਕ ਨੇ ਜਿਨ੍ਹਾਂ ਕੋਲ ਕੁਝ ਵੀ ਨਹੀਂ, ਜਿਹੜੇ ਫੁੱਟਪਾਥ ਤੇ ਸੌਂਦੇ ਨੇ, ਜਿਹੜੇ ਰਾਤ ਨੂੰ ਉਡੀਕ ਕਰਦੇ ਨੇ ਕੋਈ ਦੁਕਾਨ ਵਾਲਾ ਆਪਣੀ ਦੁਕਾਨ ਵਧਾਵੇ, ਸ਼ਟਰ ਥੱਲੇ ਸਿੱਟੇ ਤੇ ਮੈਂ ਇਹਦੇ ਸਾਹਮਣੇ ਲੇਟ ਕੇ ਤੇ ਆਪਣੀ ਰਾਤ ਕੱਢਾਂ।
ਰੱਬ ਨੇ ਸਭ ਕੁਝ ਦਿੱਤਾ ਹੈ ਤੇ ਉਹਦਾ ਸ਼ੁਕਰ ਕਰਿਆ ਕਰ, ਉਸ ਪਰਮਾਤਮਾ ਦੇ ਧੰਨਵਾਦ ਵਿੱਚ ਜੁੜਿਆ ਕਰ। ਆਪਣੇ ਮਨ ਨੂੰ ਬਸ ਨੀਵਿਆਂ ਵੱਲ ਦੇਖ ਕੇ ਜਿਹੜੇ ਤੇਰੇ ਤੋਂ ਥੱਲੇ ਨੇ, ਤੇ ਜੇ ਭਗਤੀ ਧਰਮ ਵਾਲੇ ਪਾਸੇ ਤੇ ਫਿਰ ਆਪਣੇ ਤੋਂ ਜਿਹੜੇ ਅੱਗੇ ਨਿਕਲ ਗਏ ਨੇ, ਸੇਵਾ ਸਿਮਰਨ ਵਿੱਚ ਜੁੜੇ ਨੇ, ਫਿਰ ਉਹਨਾਂ ਦਾ ਜੀਵਨ ਦੇਖ। ਜੇ ਸੰਸਾਰ ਵਾਲੇ ਪਾਸੇ ਦੇਖਣਾ ਤੇ ਆਪਣੇ ਤੋਂ ਨੀਵੇਂ ਉਹਨਾਂ ਵੱਲ ਦੇਖ।